ਸ਼੍ਰੀ ਅਕਾਲ, ਮੈਂ Dr Gazal, Doctor Gazal Homeopathic clinic Jaito ਵਿਖੇ ਪ੍ਰੈਕਟਿਸ ਕਰ ਰਹੀ ਹਾਂ। ਆਪ ਸਭ ਨਾਲ ਸਾਂਝਾ ਕਰਾਂਗੀ ਫਾਈਬਰੋ ਐਡੀਨੋਮਾਸ ਦੇ ਬਾਰੇ। ਫਾਈਬਰੋ ਐਡੀਨੋਮਾਸ ਕੀ ਹੁੰਦੇ ਆ? ਫੀਮੇਲ ਦੀ ਬ੍ਰੈਸਟ ਦੇ ਵਿੱਚ ਗੰਢਾਂ ਦਾ ਫੀਲ ਹੋਣਾ, ਉਹ ਟੱਚ ਕਰਨ ਦੇ ਵਿੱਚ ਹਾਰਡ ਹੁੰਦੀਆਂ ਹਨ। ਛੋਟੀਆਂ-ਛੋਟੀਆਂ ਕਈ ਸਾਰੀਆਂ ਗੰਢਾਂ ਹੋ ਸਕਦੀਆਂ ਹਨ। ਕਈਆਂ ਦੇ ਵਿੱਚ ਪੇਨ ਕਰਦੀ ਹੈ, ਪਰ ਜ਼ਿਆਦਾਤਰ ਲੇਡੀਜ਼ ਦੇ ਵਿੱਚ ਇਹਨਾਂ ਗੰਢਾਂ ਦੀ ਪੇਨ ਨਹੀਂ ਹੁੰਦੀ ਹੈ। ਇਹ ਇਹਨਾਂ ਨੂੰ ਫਾਈਬਰੋਐਡੀਨੋਮਾਸ ਆਖਦੇ ਹਨ। ਇਹ ਨਾਨ ਕੈਂਸਰਸ ਹੁੰਦੀਆਂ ਹਨ, ਯਾਨੀ ਕਿ ਇਹ ਕੈਂਸਰ ਵਾਲੀਆਂ ਗੰਢਾਂ ਨਹੀਂ ਹਨ ਤੇ ਇਸ ਨੂੰ ਆਪਾਂ ਮੈਮੋਗ੍ਰਾਫੀ ਜਾਂ ਬ੍ਰੈਸਟ ਅਲਟਰਾਸਾਊਂਡ ਦੇ ਰਾਹੀਂ ਪਤਾ ਕਰ ਸਕਦੇ ਹਾਂ ਕਿ ਕਿੰਨਾ ਉਸ ਦਾ ਸਾਈਜ਼ ਹੈ। ਇਹ ਜ਼ਿਆਦਾਤਰ ਪੰਦਰਾਂ ਤੋਂ ਚਾਲੀ ਜਾਂ ਪੰਤਾਲੀ ਸਾਲ ਦੀ ਉਮਰ ਤੱਕ ਦੀ ਔਰਤਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਹਨ। ਇਸ ਦਾ ਕੋਈ ਪਾਰਟਿਕੂਲਰ ਕਾਰਨ ਨਹੀਂ ਹੈ। ਇਸ ਦਾ ਬੇਸਿਕ ਕਾਰਨ ਹਾਰਮੋਨ ਇੰਬੈਲੈਂਸ ਮੰਨਿਆ ਜਾਂਦਾ ਹੈ। ਬੈਸਟ ਮੈਡੀਸਨ ਹੈ ਫਾਈਬਰੋਐਡੀਨੋਮਾਸ ਦੀ, ਜਿਹੜੀ ਤੁਸੀਂ ਕੀ ਕਰਨੀ ਹੈ, ਬ੍ਰੈਸਟ ਦੇ ਉੱਪਰ ਅਪਲਾਈ ਕਰਨੀ ਹੈ। ਜੀ ਹਾਂ, ਬ੍ਰੈਸਟ ਦੇ ਉੱਪਰ ਲਾਉਣੀ ਹੈ। ਉਹ ਹੈ ਰੂਟਾ ਮਦਰ ਟਿੰਚਰ ਲੈਣਾ ਹੈ ਤੇ ਉਨੀ ਹੀ ਮਾਤਰਾ ਦੇ ਵਿੱਚ ਫਾਈਟੋਲੈਕਾ ਮਦਰ ਟਿੰਚਰ ਲੈਣਾ ਹੈ। ਦੋਨਾਂ ਨੂੰ ਮਿਲਾ ਲੈਣਾ ਹੈ। ਮਿਲਾ ਕੇ।